ਪਤੀ ਕਹਿੰਦਾ 15 ਲੱਖ ਲੈ ਕੇ ਮੈਨੂੰ ਤਲਾਕ ਦੇ। ਸ਼ੱਕੀ ਹਾਲਾਤਾਂ ਵਿੱਚ ਜ਼ਹਿਰੀਲੇ ਪਦਾਰਥ ਨਾਲ ਹੋਈ ਪਤਨੀ ਦੀ ਮੌਤ। ਪੁਲਿਸ ਵੱਲੋਂ ਮਾਮਲਾ ਕੀਤਾ ਦਰਜ। ਪਤੀ ਗ੍ਰਿਫਤਾਰ, ਸੱਸ ਤੇ ਸਹੁਰਾ ਪੁਲਿਸ ਗ੍ਰਿਫਤ ਤੋਂ ਅਜੇ ਬਾਹਰ। ਏਐਸਆਈ ਰਘਵੀਰ ਸਿੰਘ ਨੇ ਦੱਸਿਆ ਕਿ ਪਿੰਡ ਰਸੂਲਪੁਰ ਵਿਆਹੀ ਮਨਪ੍ਰੀਤ ਕੌਰ 28 ਸਾਲਾਂ ਦੀ ਸੀ, ਜੋ ਥਾਣਾ ਮਾਲਪੁਰ ਦੇ ਪਿੰਡ ਭਗਤੂਪੁਰ ਦੀ ਰਹਿਣ ਵਾਲੀ ਸੀ। ਮ੍ਰਿਤਕ ਮਨਪ੍ਰੀਤ ਦੇ ਮਾਤਾ ਬਲਵਿੰਦਰ ਕੌਰ ਦੇ ਬਿਆਨਾਂ ਤੇ ਮਾਮਲਾ ਦਰਜ ਕਰਕੇ ਮ੍ਰਿਤਕ ਮਨਪ੍ਰੀਤ ਕੌਰ ਦੇ ਪਤੀ ਹਰਪ੍ਰੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਹੈ। ਮਨਪ੍ਰੀਤ ਕੌਰ ਦੀ ਸੱਸ ਪਰਮਿੰਦਰ ਕੌਰ ਅਤੇ ਸਹੁਰਾ ਸਤਨਾਮ ਸਿੰਘ ਹਾਲੇ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹਨ, ਜਿਨ੍ਹਾਂ ਦੀ ਗ੍ਰਿਫਤਾਰੀ ਲਈ ਪੁਲਿਸ ਟੀਮਾਂ ਬਣਾ ਕੇ ਛਾਪੇਮਾਰੀ ਕੀਤੀ ਜਾ ਰਹੀ ਹੈ।
ਜੋ ਮੇਰੀ ਲੜਕੀ ਨਾ ਹੋਵੇ, ਕੋਈ ਕਿਸੇ ਦੀ ਧੀ ਨਾ ਹੋਵੇ ਨਾ।
ਨਾਲ ਲੈ ਲਓ।
ਹੁਣ ਡੈੱਡ ਬੋਡੀ ਲੈਣ ਜਾ ਰਹੇ ਹਾਂ ਅਸੀਂ। ਹਾਏ, ਮੈਨੂੰ ਇਨਸਾਫ ਮਿਲਣਾ ਚਾਹੀਦਾ।
ਮਾਤਾ ਜੀ, ਕੀ ਗੱਲ ਹੋਈ ਹੈ? ਕਿਉਂ ਇੰਨਾ ਦੁਖੀ ਕਿਉਂ ਹੋ? ਕੀ ਗੱਲ ਹੋਈ ਹੈ?
ਹਾਏ, ਮੈਨੂੰ ਇਨਸਾਫ ਚਾਹੀਦਾ। ਮੈਨੂੰ ਨਹੀਂ ਪਤਾ ਇਹਨੇ ਕੁੜੀ ਮੇਰੀ ਨੂੰ ਕੀ ਕਰ ਦਿੱਤਾ ਮੇਰੇ ਮਗਰੋਂ।
ਕੀ ਕੀ ਨਾਂ ਸੀ ਤੁਹਾਡੀ ਕੁੜੀ ਦਾ? ਕਿੱਥੇ ਵਿਆਹੀ ਸੀ?
ਰਸੂਲਪੁਰ ਵਿਆਹੀ ਸੀ।
ਇੱਕ ਹੀ ਘਰ। ਤੁਹਾਡਾ ਪਿੰਡ ਕਿਹੜਾ ਜੀ?
ਭਗਤੂਪੁਰ।
ਕਿਹੜਾ ਜ਼ਿਲ੍ਹਾ ਜੀ?
ਹੁਸ਼ਿਆਰਪੁਰ।
ਕੀ ਕਹਿਣਾ ਤੁਹਾਡਾ, ਕੀ ਗੱਲ ਹੋਈ ਹੈ?
ਮੈਨੂੰ ਇਨਸਾਫ ਚਾਹੀਦਾ। ਕਿਸੇ ਦੀ ਧੀ ਨਾ ਏਦਾਂ ਦਾ ਕੰਮ ਹੋਵੇ ਨਾ, ਜੋ ਮੇਰੀ ਧੀ ਨਾ ਹੋਇਆ।
ਭੈਣ ਜੀ, ਦੁਖੀ ਨਾ ਹੋਵੋ, ਸਾਰਿਆਂ ਨੂੰ ਦੁੱਖ ਹੈ, ਸਾਨੂੰ ਵੀ, ਸਾਡੀ ਵੀ ਭੈਣਾਂ ਵਰਗੀ ਆ। ਕੀ ਗੱਲ ਕੀ ਹੋਈ ਹੈ, ਮਾੜਾ ਦਿਓਗੇ ਜਾਣਕਾਰੀ?
ਵੇਖੋ।
ਦੱਸੋ ਨਾ, ਤੁਹਾਨੂੰ ਪਰੇਸ਼ਾਨੀ ਜੋ ਫਿਰ ਦੱਸੋ ਨਾ।
ਡੈੱਡ ਬੋਡੀ ਲੈਣ ਗਏ। ਡੈੱਡ ਬੋਡੀ ਲੈਣ ਜਾ ਰਹੇ।
ਇਹ ਪੁੱਛਦੇ ਵੀ ਕੀ ਕਾਹਤੇ ਹੋਇਆ ਕਾਰਨ?
ਕੀ ਸਮਝਦੇ ਹੋ ਤੁਸੀਂ, ਕੀ ਗੱਲ ਕੀ ਹੋਈ ਹੈ?
ਪਤਾ ਨਹੀਂ ਇਹ, ਮੈਂ ਤਾਂ 5 ਵਜੇ ਬੜੀ ਸੋਹਣੀ ਗਈ ਆ ਜੀ ਛੱਡ ਕੇ, ਬੜੀ ਸੋਹਣੀ ਨੂੰ ਛੱਡ ਕੇ ਗਈ ਆ। ਜਦ ਮੈਂ ਮੁੜ ਮਗਰ ਮੈਨੂੰ ਫੋਨ ਕਰਦੇ ਆ। ਮੈਨੂੰ ਨਹੀਂ ਪਤਾ ਇਹਨੇ ਕੀ ਕੀਤਾ ਮਗਰੋਂ ਕੁੜੀ ਮੇਰੀ ਨੂੰ। ਮੈਨੂੰ ਕਹਿੰਦੇ ਹਸਪੀਟਲ ਨੂੰ ਆ ਜਾਓ, ਰਾਜਾ ਹਸਪੀਟਲ ਨੂੰ ਲੈ ਕੇ ਚੱਲ ਚੱਲਦੇ ਆ।
ਨਹੀਂ, ਪਹਿਲਾਂ ਉਹਨਾਂ ਨੇ ਕਿਹਾ ਕਿ
ਭੈਣ ਜੀ, ਤੁਸੀਂ ਹੁਣ ਪੁਲਿਸ ਨੂੰ ਮਿਲ ਕੇ ਆਏ ਹੋ, ਕੀ ਦੱਸ ਕੇ ਆਏ ਹੋ, ਕੀ
ਪਹਿਲਾਂ
ਪਹਿਲਾਂ ਉਹਨਾਂ ਮੁਜਾਰਾ ਸਾਹਿਬ ਗਿਆ, ਫਿਰ ਉਹਦਾ ਕਿਹਾ,
ਬਿਆਨ ਦਿੱਤੇ ਤੁਸੀਂ?
ਪਹਿਲਾਂ ਮਜਾਰਾ ਸਾਹਿਬ ਕਿਹਾ, ਫੇਰ ਕਹਿੰਦੇ ਸੇਠੀ ਦੇ ਆ ਜਾਵੋ, ਸੇਠੀ ਦੇ ਨਹੀਂ, ਫੇਰ ਕਹਿੰਦੇ ਰਾਜਾ ਹਸਪੀਟਲ ਆ ਜਾਵੋ।
ਫਿਰ
ਤੇ ਮੈਂ ਤਾਂ ਘੁੰਮਦੀ ਰਹੀ ਸਾਰੀ ਰਾਤ, ਕੋਈ ਨੀ ਚੱਕਰਾਂ 'ਚ।
ਬਸ ਇਹੀ ਦੋ। ਮੈਂ ਠੀਕ ਹੈ ਭਾਜੀ, ਸਾਡੇ ਕੋਲ ਕਹਿਣ ਲਈ ਕੁਛ ਨਹੀਂ ਬਚਿਆ। ਸਾਡੀ ਧੀ ਚਲੇ ਗਈ, ਸਾਡਾ ਸਾਰਾ ਕੁਝ ਚਲੇ ਗਿਆ। ਸਾਨੂੰ ਉਹ ਦੱਸ ਦਿੰਦੇ ਫੋਨ ਕਰਕੇ ਵੀ ਤੁਹਾਡੀ ਲੜਕੀ ਨਾਲ ਕੀ ਹੋ ਗਿਆ, ਕੀ ਨਹੀਂ ਹੋਇਆ, ਸਾਨੂੰ ਬਿਲਕੁਲ ਨਹੀਂ ਸੀ ਹੋਣਾ। ਸਾਨੂੰ ਉਹ ਗਲਤ ਪਾਸੇ ਹਸਪੀਟਲਾਂ 'ਚ ਘੁਮਾਈ ਗਏ, ਸਾਡੇ ਉਹਨੇ ਟਾਈਮ ਕਾਫੀ ਖਰਾਬ ਕਰਤਾ। ਜਦ ਅਸੀਂ ਉੱਥੇ ਹਸਪੀਟਲ ਪਹੁੰਚੇ, ਸਾਡੀ ਲੜਕੀ ਬੇਹੋਸ਼ ਪਈ ਸੀਗੀ। ਸਾਨੂੰ ਕੁਝ ਨਹੀਂ ਪਤਾ ਲੱਗਾ ਉਹਦੇ ਸਹੁਰੇ ਨੇ ਉਹਨਾਂ ਨੇ ਕੀ ਕੀਤਾ। ਸਾਨੂੰ ਮਿਲਣ ਵੀ ਨਹੀਂ ਦਿੱਤਾ, ਸਾਨੂੰ ਨਾ ਉਹਨਾਂ ਨੇ ਕੁਝ ਦੱਸਿਆ। ਬਸ ਭਾਜੀ।
ਤੁਸੀਂ ਭੈਣ ਜੀ ਹੁਣ ਥਾਣੇ ਆਏ ਹੋ, ਪੁਲਿਸ ਵੱਲੋਂ ਤੁਸੀਂ ਇਨਸਾਫ ਮੰਗਣ ਆਏ ਹੋ, ਪੁਲਿਸ ਨੂੰ ਕੀ ਦੱਸ ਕੇ ਆਏ ਹੋ, ਕੀ ਬਿਆਨ ਦੇ ਕੇ ਆਏ ਹੋ?
ਬਸ ਉਹਨਾਂ ਨੇ ਆਪਣੀ ਕਾਰਵਾਈ ਭਾਜੀ ਕਰਨਗੇ ਜੋ ਵੀ ਆ, FI। ਸਾਨੂੰ ਇਨਸਾਫ ਮਿਲਣਾ ਚਾਹੀਦਾ ਆ।
FIR।
ਸਾਤੋਂ ਤਾਂ ਭਾਜੀ ਬੋਲਿਆ ਵੀ ਨਹੀਂ ਜਾਂਦਾ ਹੈਗਾ।
ਕਿਹਨੂੰ ਕਸੂਰਵਾਰ ਕਿਹਨੂੰ ਠਹਿਰਾਉਂਦੇ ਹੋ, ਤੁਹਾਡੇ ਹਿਸਾਬ ਨਾਲ ਕੌਣ ਕਸੂਰਵਾਰ?
ਉਹ ਹੁਣ ਕਾਨੂੰਨੀ ਕਾਰਵਾਈ ਹੋਵੇਗੀ, ਫਿਰ ਸਾਰਾ ਕੁਝ ਪਤਾ ਚੱਲ ਜਾਏਗਾ।
ਨਹੀਂ, ਤੁਸੀਂ ਤਿੰਨਾਂ ਦੱਸੋ ਨਾ।
ਸਹੁਰਾ ਪਰਿਵਾਰ ਆ, ਹਰਪ੍ਰੀਤ ਆ, ਉਹਨਾਂ ਦੇ ਘਰ ਵਾਲਾ, ਉਹਨਾਂ ਦੀ ਸੱਸ ਆ, ਉਹਨਾਂ ਦਾ ਸਹੁਰਾ ਆ। ਹਾਂਜੀ, ਉਹ ਜ਼ਿੰਮੇਵਾਰ ਆ। ਉਹਨਾਂ ਦੀ ਇਹ ਗਲਤੀ, ਉਹਨੇ ਸਾਨੂੰ ਸਭ ਕੁਝ ਹੋਣ ਦੇ ਬਾਵਜੂਦ ਵੀ ਸਾਨੂੰ ਫੋਨ ਨਹੀਂ ਕਿਸੇ ਰਿਸ਼ਤੇਦਾਰ ਨੂੰ, ਕੁੜੀ ਦੀ ਮਾਂ ਨੂੰ, ਕਿਸੇ ਨੂੰ ਵੀ, ਪਿੰਡ ਦੇ ਸਰਪੰਚ ਜਾਂ ਕਿਸੇ ਨੂੰ ਵੀ, ਕਿਸੇ ਨੂੰ ਪਿੰਡ ਦਿਆਂ ਨੂੰ ਵੀ ਨਹੀਂ ਸਾਨੂੰ ਧੂ ਕੱਢੀ ਉਹਨਾਂ ਨੇ ਵੀ ਤੁਹਾਡੀ ਲੜਕੀ ਨਾਲ ਕੀ ਹੋ ਰਿਹਾ। ਸਾਨੂੰ ਇਸ ਗੱਲ ਦਾ ਬਹੁਤ ਆ, ਜੋ ਸਾਡੀ ਲੜਕੀ ਨਾਲ ਜੋ ਹੋਇਆ ਕਿਸੇ ਨਾਲ ਵੀ ਆਉਣ ਵਾਲੇ ਟਾਈਮ 'ਚ ਨਾ ਹੋਵੇ। ਬਸ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨਾ ਚਿਰ ਹੋ ਗਿਆ ਤੁਸੀਂ ਕੁੜੀ ਨੂੰ ਵਿਆਹ ਨੂੰ?
ਭਾਈ ਬਸ ਹੁਣ ਤੋਂ ਗੱਲ ਨਹੀਂ ਹੁੰਦੀ। ਠੀਕ ਆ।
ਕੀ ਇਨਸਾਫ ਕੀ ਚਾਹੁੰਦੇ ਹੋ ਤੁਸੀਂ?
ਜਾਂ ਦਿਓ।
ਬਸ ਇੱਕ ਲੜਕਾ ਆ, ਉਹਦੇ ਬੇਟਾ ਆ,
ਨੌ।
9 ਮਹੀਨੇ ਦਾ ਆ। ਤਾਂ
ਭੈਣ ਜੀ, ਸਾਨੂੰ ਵੀ ਦੁੱਖ ਹੈ, ਤੁਸੀਂ ਖੁੱਲ੍ਹ ਕੇ ਦੱਸੋ, ਕਿਉਂਕਿ ਗੱਲ ਤਾਂ ਸਮਾਜ ਦੇ ਵਿੱਚ ਇਦਾਂ ਦੇ ਭਾਣੇ ਬਹੁਤ ਵਾਪਰਦੇ ਨੇ।
ਹਾਂਜੀ, ਉਹ
ਸਮਾਜ ਨੂੰ ਪਤਾ ਲੱਗੇ, ਸੱਚਾਈ ਦਾ ਪਤਾ ਲੱਗੇ, ਕਿਉਂਕਿ ਬਾਕੀਆਂ ਨੂੰ ਵੀ ਥੋੜੇ ਕੰਨ ਹੋਣ। ਤੁਸੀਂ ਦੁੱਖ ਹੈ, ਸਾਨੂੰ ਵੀ ਦੁੱਖ ਹੈ ਜੀ ਵੀ ਤੁਹਾਡੇ ਦੁੱਖ ਦੇ ਵਿੱਚ ਸਾਂਝੀ ਵਾਲ ਆ। ਦੱਸੋ ਸੱਚਾਈ ਕੀ ਸਮਝਦੇ ਹੋ ਕਿ ਡਾਕਟਰਾਂ ਨੇ ਕੀ ਕਿਹਾ ਹੈ?
ਡਾਕਟਰ ਨੇ ਸਾਡੇ ਨਾਲ ਕੋਈ ਗੱਲ ਨਹੀਂ ਕੀਤੀ। ਅਸੀਂ ਅੰਦਰ ਪੈ ਗਈਆਂ ਦੋਨੇ ਹੀ। ਮੈਂ ਉਹਨਾਂ ਦੀ ਭੂਆ ਆ, ਇਹ ਮਾਂ ਆ। ਤਾਂ ਸਾਨੂੰ ਡਾਕਟਰ ਨੇ ਅੰਦਰ ਵੜਨ ਨਹੀਂ ਦਿੱਤਾ, ਕਹਿੰਦੇ ਬਾਹਰ ਚਲੋ। ਮੈਂ ਕਿਹਾ ਜਾਂ ਉਹਨਾਂ ਦੇ ਹਸਬੈਂਡ ਜਾ ਸਕਦੇ, ਸਾਨੂੰ ਕਿਉਂ ਨਹੀਂ ਜਾਣ ਦਿੰਦੇ? ਅਸੀਂ ਵੀ ਹੱਥੀਂ ਸਾਡੀ ਧੀ ਆ, ਅਸੀਂ ਦੇਖਣਾ ਚਾਹੁੰਦੇ ਆ। ਕਹਿੰਦੇ ਬਾਕੀ ਅਸੀਂ ਆਪਣੀ ਕਾਰਵਾਈ ਕਰੂੰਗੇ, ਤੁਸੀਂ ਬਾਹਰ ਚਲੋ, ਫਿਰ ਤੁਹਾਨੂੰ ਸੱਦਾਂਗੇ। ਜਦ ਆਏ ਉਹ ਆਪਣੇ ਐਮਰਜੈਂਸੀ ਸੀ, ਬਾਅਦ ਚ ICU ਚ ਲੈ ਗਏ। ਫਿਰ ਕਹਿੰਦੇ 72 ਘੰਟੇ ਮਗਰੋਂ ਤੁਹਾਡਾ ਪਤਾ ਲੱਗੇਗਾ। ਬਸ ਫਿਰ ਸਾਨੂੰ 2:30 ਵਜੇ ਇਹੀ ਪਤਾ ਲੱਗਾ ਫਿਰ ਕੁੜੀ ਆਪਣੇ।
ਪੁਲਿਸ ਵਾਲਿਆਂ ਨੇ ਕੀ ਆਸ਼ਵਾਸਨ ਦਿੱਤਾ ਤੁਹਾਨੂੰ?
ਭਾਜੀ ਉਹ ਦੇਖਦੇ ਆ ਹੁਣ, ਬਾਕੀ ਇਹਨਾਂ ਨੂੰ ਪਤਾ ਆ, ਸਾਡੇ ਨਾਲ ਪੰਚਾਇਤ ਮੈਂਬਰ ਹੋਏ ਆ।
ਮਾਤਾ ਜੀ, ਬੜੀ ਦੁੱਖ ਵਾਲੀ ਗੱਲ ਹੋਈ ਹੈ, ਕੀ ਇਨਸਾਫ ਚਾਹੁੰਦੇ ਹੋ ਤੁਸੀਂ?
ਉਹਨਾਂ ਦਾ ਵੀ ਲੱਗ ਸਾਡੇ ਉੱਪਰ
ਪਰਚਾ ਹੋਣਾ ਚਾਹੀਦਾ।
ਹਾਂ, ਪਰਚਾ ਹੋਣਾ ਚਾਹੀਦਾ।
ਪਰਚਾ ਹੋਣਾ ਚਾਹੀਦਾ ਜਿਹਨੇ ਸਾਡੀ ਕੁੜੀ ਨਾਲ ਕੀਤਾ, ਉਹਨਾਂ ਨਾਲ ਵੀ ਏਦਾਂ ਹੀ ਹੋਵੇ।
ਕੀ ਸਮਝਦੇ ਹੋ, ਕਿੱਦਾਂ ਮੌਤ ਕਿੱਦਾਂ ਹੋਈ ਹੈ?
ਤੇ ਹਾਲੇ ਹੁਣ ਪੋਸਟਮਾਰਟਮ ਤੇ ਪਤਾ ਲੱਗੂਗਾ ਜੀ। ਕੱਲ ਪੋਸਟਮਾਰਟਮ ਇਹ ਆ ਕਿ ਦਵਾਈ ਖਾਧੀ ਕੁੜੀ ਨੇ, ਦਿੱਤੀ ਆ ਜਾਂ ਖਾਧੀ ਆ, ਇਹਦੇ ਬਾਰੇ ਕੋਈ ਪਤਾ ਨਹੀਂ।
ਸਾਨੂੰ ਕੁਛ ਨਹੀਂ ਪਤਾ।
ਸਾਡਾ ਸੰਮੀ ਦਾ ਸਰਪੰਚ ਉਹਨਾਂ ਦੇ ਕੋਲ।
ਦੇਖੋ ਜੀ, ਸਾਡੀ ਲੜਕੀ ਦੇ ਨਾਲ ਜੋ ਵੀ ਹੋਇਆ ਬਹੁਤ ਗਲਤ ਹੋਇਆ ਔਰ ਮਾੜਾ ਹੋਇਆ। ਜੋ ਵੀ ਜਿਹਨੇ ਵੀ ਦੋਸ਼ੀ ਨੇ ਦੋਸ਼ ਕੀਤਾ, ਜਿਹਨੇ ਵੀ ਗਲਤੀ ਕੀਤੀ, ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਇਨਸਾਫ ਇਹੀ ਹੈ। ਅਸੀਂ ਤਾਂ ਪਿੰਡ ਦੇ ਸਰਪੰਚ ਹੋਣ ਦੇ ਨਾਤੇ ਤੇ ਸਾਡੀ ਲੜਕੀ ਦਾ ਜੋ ਹੋਣਾ ਸੀ ਉਹ ਤਾਂ ਹੋ ਗਿਆ, ਪਰ ਸਾਨੂੰ ਇਨਸਾਫ ਚਾਹੀਦਾ। ਜੋ ਇਹਨਾਂ ਦੀ ਮਦਰ ਮੰਗਦੀ ਹੈ ਵੀ ਮੈਨੂੰ ਦੋਸ਼ੀਆਂ ਨੂੰ ਸਜ਼ਾ ਹੋਣੀ ਚਾਹੀਦੀ, ਉਹ ਹੋਣੀ ਵੀ ਚਾਹੀਦੀ ਹੈ। ਇਹ ਮੰਗ ਕਰਦੇ।
ਮਾਤਾ ਜੀ, ਪਹਿਲਾਂ ਵੀ ਬੇਟੀ ਨੇ ਪਹਿਲਾਂ ਵੀ ਦੱਸਿਆ ਵੀ ਉਹਨੂੰ ਉਸ ਸਹੁਰੇ ਪਰਿਵਾਰ 'ਚ ਦੁਖੀ ਆ।
ਅਤੇ ਹੁਣ ਫੇਰ ਬਾਬੇ ਕਰੇ ਬਸ, ਸਾਡੇ ਕੋਲ ਕੋਈ ਗੱਲ ਨਹੀਂ।
ਓਕੇ ਆ।
ਬਸ।
Okay okay.
ਬਸ ਹੁਣ ਠੀਕ ਹੈ, ਇੰਨੀ ਗੱਲ।
ਜੋ ਮੰਗ ਕੀਤੀ ਆ।
ਹਾਂ, ਬਸ ਸਾਨੂੰ
ਪ੍ਰਸ਼ਾਸਨ ਨੂੰ ਵੀ ਇਹੀ ਮੰਗ ਆ ਵੀ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਜੋ ਵੀ ਇਹਨਾਂ ਦਾ ਬਣਦਾ ਹੱਕ ਉਹ ਮਿਲਣਾ ਚਾਹੀਦਾ। ਇਹਨਾਂ ਦਾ ਇਹੀ ਹੈ ਵੀ ਸਜ਼ਾ ਹੋਣੀ ਚਾਹੀਦੀ ਹੈ, ਉਹਨਾਂ ਨੂੰ ਪਰਚੇ ਹੋਣੇ ਚਾਹੀਦੇ ਆ।
ਕੀ ਸਮਝਦੇ ਹੋ, ਸਹੁਰਾ ਪਰਿਵਾਰ ਵੱਲੋਂ ਉਹਨੂੰ
ਸਹੁਰਾ ਪਰਿਵਾਰ ਵੱਲੋਂ ਹੋਇਆ ਇਹ। ਇਹ ਕੱਲ ਜਾ ਕੇ ਆਏ ਆ, ਬੜੇ ਵਧੀਆ ਸੀਗੇ।
ਉਹਦੇ ਘਰਦਿਆਂ ਨੇ, ਉਹਦੀ ਮਾਤਾ ਨੇ ਬਿਆਨ ਦੇ ਦਿੱਤੇ। ਜੋ ਵੀ ਬਣਦੀ ਕਾਰਵਾਈ ਹੈ, ਜਿਨ੍ਹਾਂ ਦੇ ਨਾਮ ਉਹਨਾਂ ਦੇ ਅਗੇਂਸਟ ਕਰ ਦਿੱਤੀ ਜਾਊ। ਬਾਕੀ ਚੱਲ ਰਿਹਾ ਜੋ ਹੋਇਆ ਤੁਹਾਡਾ।
ਪਰਿਵਾਰ ਦਾ ਕਹਿਣਾ ਕਿ ਸਹੁਰਾ ਪਰਿਵਾਰ ਵੱਲੋਂ ਮਾਰੀ ਗਈ।
ਉਹ ਬਿਆਨਾਂ ਦੇ ਪਤਾ ਲੱਗਿਆ, ਹਜੇ ਕਰ ਰਹੇ। ਜੋ ਵੀ ਆਊਗਾ, ਜੋ ਦੋਸ਼ੀ ਹੋਊਗਾ, ਉਹਦੇ ਵਿਰੁੱਧ ਕਾਰਵਾਈ ਕੀਤੀ ਜਾਊਗੀ।
ਇਨਸਾਫ ਮੰਗਦੇ ਕੀ ਇਨਸਾਫ ਜੋ ਮੰਗ ਰਹੇ ਨੇ?
ਬਿਲਕੁਲ ਜੀ, ਜੋ ਸੱਚਾਈ ਹੈ, ਜੋ ਸੱਚ ਹੈ ਹੋਊਗਾ, ਜਿਹੜੇ ਵੀ ਉਹ ਕਹਿਣਗੇ, ਜੋ ਉਹਨਾਂ ਦਾ ਬਿਆਨ ਹੋਊਗਾ, ਉਹਦੇ ਮੁਤਾਬਕ ਬਣਦੀ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਠੀਕ, ਧੰਨਵਾਦ, thank you.
Ranveer Singh ji, ਇੱਕ ਮਾਮਲਾ ਜਿਹੜਾ ਸਾਹਮਣੇ ਆਇਆ ਫਰੀਦਕੋਟ ਤੋਂ, ਇੱਕ ਨੌਜਵਾਨ ਲੜਕੀ ਨੇ ਵਿਆਹੀ ਹੋਈ ਨੇ ਜ਼ਹਿਰ, ਉਹਨਾਂ ਦੇ ਪਤਾ ਲੱਗਾ ਵੀ ਜ਼ਹਿਰ ਖਿਲਾਈ ਆ ਸਹੁਰਾ ਪਰਿਵਾਰ ਨੂੰ, ਕੀ ਮਾਮਲਾ?
ਤੇ ਮਿਤੀ 30/6 ਨੂੰ ਦੇਰ ਰਾਤ ਇੱਕ ਆਈ ਸੀ ਚਿੱਟ ਦਾਗਾ ਹਸਪੀਟਲ ਤੋਂ ਤੇ ਮਨਪ੍ਰੀਤ ਕੌਰ ਵਾਈਫ ਆਫ ਹਰਦੀਪ ਸਿੰਘ ਜਿਹੜਾ ਪੁਆਇਜ਼ਨ ਕੇਸ ਕਰਕੇ ਐਡਮਿਟ ਹੈਗੀ ਹੈ। ਤੇ ਅਗਲੇ ਦਿਨ 1/7 ਨੂੰ ਦੀ ਇੰਟੀਮੇਸ਼ਨ ਆਈ ਕਿ ਉਹਦੀ ਡੈਥ ਹੋ ਗਈ ਹੈ ਦੌਰਾਨੇ ਇਲਾਜ। ਤੇ ਇਸੇ ਤਰ੍ਹਾਂ ਉਹਦੀ ਮਾਤਾ ਬਲਵਿੰਦਰ ਕੌਰ ਪਤਨੀ ਲੇਟ ਬਲਿਹਾਰ ਸਿੰਘ ਵਾਸੀ ਭਗਤੂਪੁਰ ਨੇ ਆ ਕੇ ਬਿਆਨ ਤੇ ਕਿਹਾ ਕਿ ਉਹਦੀ ਬੇਟੀ ਜਿਹੜੀ ਹੈ ਮਨਪ੍ਰੀਤ ਕੌਰ ਦਾ 2.5 ਸਾਲ ਪਹਿਲਾਂ ਹਰਪ੍ਰੀਤ ਸਿੰਘ ਸਨ of Satnam Singh ਵਾਸੀ ਰਸੂਲਪੁਰ ਨਾਲ ਮੈਰਿਜ ਹੋਈ ਸੀ, ਜਿਹਦੇ ਇੱਕ 9 ਮਹੀਨੇ ਦਾ ਬੇਟਾ ਵੀ ਹੈਗਾ ਆ। ਤੇ ਕਰੀਬ ਵਿਆਹ ਤੋਂ ਇੱਕ ਸਾਲ ਬਾਅਦ ਉਹਨੇ ਜ਼ਿਆਦਾ ਤੰਗ ਪਰੇਸ਼ਾਨ ਕਰਨ ਦਾ, ਨਿੱਕੀ ਨਿੱਕੀ ਗੱਲ ਤੇ ਲੜਾਈ ਝਗੜਾ ਹੁੰਦਾ ਸੀਗਾ। ਤੇ 30 ਤਰੀਕ ਨੂੰ ਵੀ ਉਹ ਰਸੂਲਪੁਰ ਆਪਣੀ ਬੇਟੀ ਨੂੰ ਮਿਲਣ ਆਈ ਸੀ, ਤਾਂ ਉਹਦਾ ਜਿਹੜਾ ਸੀਗਾ ਜਵਾਈ ਦਾ ਰਸੂਖ ਸਹੀ ਨਹੀਂ ਲੱਗਿਆ। ਜਦੋਂ ਘਰੇ ਗਈ ਤਾਂ ਉਹਨੂੰ ਫੋਨ ਆਇਆ ਸੀਗਾ, ਉਹਨੇ ਬਾਰ-ਬਾਰ ਫੋਨ ਕੀਤਾ ਘਰੇ ਪੁੱਜ ਕੇ ਦੱਸਣ ਲਈ ਵੀ ਮੈਂ ਪਹੁੰਚ ਗਈ ਹਾਂ।
ਪਰ ਕਿਸੇ ਨੇ ਫੋਨ ਨਹੀਂ ਚੱਕਿਆ। ਬਾਅਦ ਤੋਂ ਉਹਦੀ ਜਿਹੜੀ ਹੈਗੀ ਆ ਕੁੜੀ ਦੀ ਸੱਸ ਪਰਮਿੰਦਰ ਕੌਰ, ਉਹਨੇ ਫੋਨ ਕਰਕੇ ਦੱਸਿਆ ਕਿ ਤੁਹਾਡੀ ਬੇਟੀ ਨੇ ਕੋਈ ਜ਼ਹਿਰੀਲੀ ਦਵਾਈ ਖਾ ਲਈ ਹੈ ਕਿ ਰਾਜਾ ਸਾਹਿਬ ਦੇ ਮਜਾਰੇ ਦਾਖਲ ਆ। ਉੱਥੋਂ ਬਾਅਦ ਦੇ ਵਿੱਚ ਰਾਜਾ ਹੋ ਕੇ ਨਵਾਂ ਸ਼ਹਿਰ ਜਿੱਥੇ ਇਹਦੀ ਦੌਰਾਨੇ ਇਲਾਜ ਮੌਤ ਹੋ ਗਈ ਹੈ। ਉਹਨਾਂ ਨੇ ਦੱਸਿਆ ਕਿ ਸੱਸ ਸਹੁਰਾ ਤੇ ਜਵਾਈ ਪਹਿਲਾਂ ਵੀ ਉਹਨੂੰ ਤੰਗ ਪਰੇਸ਼ਾਨ ਕਰਦੇ ਸੀ, ਸਾਤੋਂ 15 ਲੱਖ ਲੈ ਲਾ, ਸਾਨੂੰ ਤਲਾਕ ਦੇ ਦੇ, ਇਹੋ ਜਿਹੀਆਂ ਕਈ ਗੱਲਾਂ ਘਰ ਦੇ ਵਿੱਚ ਚੱਲਦੀਆਂ, ਜਿਹਦੇ ਤੋਂ ਤੰਗ ਆ ਕੇ ਉਹਨੇ ਕੋਈ ਜ਼ਹਿਰੀਲੀ ਦਵਾਈ ਖਾ ਲਈ ਤੇ ਜਿਹਦੀ ਹੋਈ। ਉਹਦੇ ਹੀ ਬਿਆਨਾਂ ਤੇ ਇੱਕ ਮੁਕੱਦਮਾ ਨੰਬਰ 74 ਮਿਤੀ 1/7 ਦੇ ਅੰਦਰ ਸੈਕਸ਼ਨ 108 3 ਜਮਨ 5 BNS ਦਰਜ ਕੀਤਾ ਗਿਆ, ਜਿਹਦੇ ਵਿੱਚ ਹਰਪ੍ਰੀਤ ਸਿੰਘ ਉਹਦਾ ਘਰ ਵਾਲਾ ਤੇ ਸੱਸ ਹੈਗੀ ਆ ਮਨਜਿੰਦਰ ਕੌਰ ਤੇ ਸਹੁਰਾ ਸਤਨਾਮ ਸਿੰਘ, ਤਿੰਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ। ਤੇ ਅਗਲੀ ਗੱਲ ਜਿਹਦੇ ਤੇ ਦੌਰਾਨੇ ਤਫਤੀਸ਼ ਜਿਹੜਾ ਹਰਪ੍ਰੀਤ ਸਿੰਘ ਸੀਗਾ ਲੜਕੀ ਦੇ ਘਰ ਵਾਲਾ, ਉਹਨੂੰ ਅਰੈਸਟ ਕਰ ਲਿਆ ਹੈਗਾ ਤੇ ਅੱਜ ਲੜਕੀ ਦੀ ਲਾਸ਼ ਦਾ ਪੋਸਟਮਾਰਟਮ ਕਰਵਾਉਣ ਤੋਂ ਬਾਅਦ ਦੀ ਲਾਸ਼ ਵਾਰਸਾਂ ਦੇ ਹਵਾਲੇ ਕੀਤੀ ਜਾਊਗੀ ਤੇ ਦੋਸ਼ੀ ਨੂੰ ਪੇਸ਼ ਅਦਾਲਤ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ।
ਕੀ ਕਾਰਨ ਕੀ ਹੋ ਗਿਆ ਜਿਹੜਾ ਉਹ ਜ਼ਹਿਰੀਲਾ ਪਦਾਰਥ ਖਿਲਾਇਆ ਗਿਆ ਜਾਂ ਕੁੜੀ ਨੇ ਖਾਧਾ?
ਇਹ ਕਿਹਾ ਨਹੀਂ ਜਾਂਦਾ ਖਵਾਇਆ ਗਿਆ ਜਾਂ ਖਾਧਾ ਗਿਆ, ਕਿਉਂਕਿ ਇਹਦੇ ਵਿੱਚ ਕਲੀਅਰ ਨੇ ਬਿਆਨਾਂ ਮੁਤਾਬਕ ਤਾਂ ਉਹਨੇ ਇਹਨਾਂ ਤੋਂ ਤੰਗ ਆ ਕੇ ਖਾਧੀ ਹੈਗੀ। ਤੰਗ ਆਈ ਹੈ, ਕੋਈ ਘਰੇਲੂ ਕਲੇਸ਼ ਆ, ਕੋਈ ਲੜਾਈ ਝਗੜਾ ਹੈਗਾ, ਕੋਈ ਵੀ ਹੋ ਸਕਦਾ ਹੈ। ਇਹ ਤਾਂ ਹੁਣ ਉਹੀ ਦੱਸ ਸਕਦੇ ਹੈਗੇ ਕੀ ਚੱਕਰ ਸੀਗਾ।
ਜਿਹੜਾ ਬੱਚਾ ਆ 9 ਮਹੀਨੇ ਦਾ, ਉਹ ਕਿਹਦੇ ਕੋਲ ਆ?
ਉਹ ਸਹੁਰਾ ਪਰਿਵਾਰ ਕੋਲ ਹੀ ਹੈਗਾ ਜੀ।
ਤੇ ਹੁਣ ਅਗਲੀ ਕਾਰਵਾਈ ਕੀ ਹੈ?
ਅਗਲੀ ਕਾਰਵਾਈ ਉਹਦੇ ਵਿੱਚ ਜਿਹੜਾ ਮੇਨ ਦੋਸ਼ੀ ਹਰਪ੍ਰੀਤ ਸਿੰਘ ਨੂੰ ਅਰੈਸਟ ਕਰ ਲਿਆ ਹੈਗਾ ਆ ਤੇ ਉਹਦੇ ਜਿਹੜੇ ਆ ਸਤਨਾਮ ਸਿੰਘ ਤੇ ਪਰਮਿੰਦਰ ਕੌਰ ਸੱਸ ਸਹੁਰਾ ਹੈਗਾ, ਉਹਨਾਂ ਨੂੰ ਅਰੈਸਟ ਕਰਨ ਵਾਸਤੇ ਰੇਡ ਕੀਤੇ ਜਾ ਰਹੇ ਆ, ਘਰ ਨੂੰ ਤਾਲੇ ਲੱਗੇ ਹੋਏ ਆ। ਉਹਨੂੰ ਅਰੈਸਟ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।